ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਸਾਡੇ ਸਤਿਕਾਰਯੋਗ ਜੀ ਮੈਡਮ ਅਮਰ ਕੌਰ ਨੇਗੀ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਸਾਡੇ ਸਤਿਕਾਰਯੋਗ ਜੀ ਰੋਟਰੀ ਚੰਡੀਗੜ੍ਹ ਦੁਬਾਰੇ ਤੋਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਸਤਿਕਾਰਯੋਗ ਜੀ ਸ਼ਾਮ ਸਰ ਜੀ, ਉਹਨਾਂ ਨੂੰ ਬੇਨਤੀ ਕਰਾਂ। ਸ਼ਾਮ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਯੂਨੀਵਰਸਿਟੀ ਤੋਂ ਏਕਮਪ੍ਰੀਤ ਸਿੰਘ ਜੀ, ਜਿਹੜੇ ਬੱਚਿਆਂ ਨੂੰ, ਅਗਰ ਬੱਚੇ ਕੋਚਿੰਗ ਲੈਣਾ ਚਾਹੁੰਦੇ ਹੋਣ ਤਾਂ ਉਹਨਾਂ ਨੂੰ ਕੋਚਿੰਗ ਵੀ ਇਹ ਦੇਣਗੇ। ਸੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜਗਜੀਤ ਕੌਰ ਜੀ, ਹਾਈ ਸਕੂਲ ਪਿੰਡ ਜੈਂਤੀ ਮਾਜਰੀ, ਤੇ ਸਾਡੇ ਸਤਿਕਾਰਯੋਗ ਜੀ ਮੈਡਮ ਪ੍ਰੀਤੀ ਕੌਰ ਜੀ, ਉਹਨਾਂ ਨੂੰ ਬੇਨਤੀ ਕਰਾਂ, ਉਹ ਵੀ ਆ ਜਾਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਸਾਡੇ ਸਤਿਕਾਰਯੋਗ ਜੀ ਡਾਕਟਰ ਬਲਜੀਤ ਸਿੰਘ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।